ਮੈਂ ਵਾਅਦਾ ਕੀਤਾ ਸੀ ਅਗਲੇ ਹਫਤੇ ਦੀਵਾਲੀ ਹੈ, ਦੀਵਾਲੀ ਤੋਂ ਪਹਿਲਾਂ ਕੋਈ ਉਮੀਦ ਤਾਂ ਦਈਏ ਦੀਵਾ ਜਗਾਉਣ ਦੀ, ਕੋਈ ਆਸ ਦੀ ਕਿਰਨ ਤਾਂ ਦਈਏ ਚਾਨਣ ਕਰਨ ਦੀ। ਬੰਦੀ ਛੋੜ ਦਿਵਸ ਹੈ, ਦੀਵਾਲੀ ਹੈ। ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸਿਆਣੇ ਕਹਿੰਦੇ ਆ ਜ਼ਖਮ ਤੇ ਮੱਲਮ ਉਦੋਂ ਹੀ ਲੱਗਣੀ ਚਾਹੀਦੀ ਹੈ ਜਦੋਂ ਜ਼ਖਮ ਅੱਲਾ ਹੋਵੇ, ਨਹੀਂ ਤਾਂ ਆਪਾਂ, ਮੈਂ ਬਹੁਤਾ ਕੋਈ ਨਿੰਦਿਆ ਚੁਗਲੀ ਕਰਨੀ ਆਇਆ ਇੱਥੇ, ਪਰ ਹਿਸਟਰੀ ਦੱਸਣੀ ਬਣਦੀ ਹੈ। ਇਦੋਂ ਪਹਿਲਾਂ ਵੀ ਬਹੁਤ ਵਾਰੀ ਹੜ੍ਹ ਆਏ ਨੇ, ਇਦੋਂ ਪਹਿਲਾਂ ਵੀ ਕੁਦਰਤ ਦੀਆਂ ਕਰੋਪੀਆਂ ਆਈਆਂ ਨੇ, ਗੜੇ ਪਏ ਨੇ, ਨੇਰੀਆਂ, ਝੱਖੜ, ਬਾਬਰੋਲੇ ਆਏ ਨੇ, ਬੜੀਆਂ ਗਰਦੌਰੀਆਂ ਹੋਈਆਂ ਨੇ, ਬੜੀਆਂ ਉਮੀਦਾਂ ਰੱਖੀਆਂ ਨੇ। 25-25 ਰੁਪਈਆਂ ਦੇ, 37-37 ਰੁਪਈਆਂ ਦੇ, 72-72 ਰੁਪਈਆਂ ਦੇ ਚੈੱਕ ਵੀ ਆਉਂਦੇ ਰਹੇ ਆ। ਤੁਹਾਡੇ ਚ ਹੋਣਗੇ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਇਹੋ ਜਿਹੇ ਚੈੱਕ ਆਏ, ਜਿਹੜੇ ਜ਼ਖਮਾਂ ਤੇ ਲੂਣ ਭੁੱਕਦੇ ਸੀ, ਔਰ ਆਏ ਵੀ ਸਾਲ ਸਾਲ, ਡੇਢ ਡੇਢ ਸਾਲ ਬਾਅਦ ਹੈ। ਇਸ ਤਰ੍ਹਾਂ ਦਾ ਸਿਸਟਮ ਸੀ ਉਹਦਾ। ਉਸ ਚੈੱਕ ਨੂੰ ਬੈਂਕ 'ਚ ਲੈ ਕੇ ਜਾਣ ਵਾਸਤੇ ਪੈਟਰੋਲ, ਮੋਟਰਸਾਈਕਲ ਦਾ ਜਾਂ ਖਾਤਾ ਖੁਲਾਉਣ ਵਾਸਤੇ ਵੱਧ ਪੈਸੇ ਲੱਗ ਜਾਂਦੇ ਸੀ, ਚੈੱਕ ਘੱਟ ਰੁਪਈਆਂ ਦਾ ਹੁੰਦਾ ਸੀ। ਇਸ ਤਰ੍ਹਾਂ ਮਜ਼ਾਕ ਕਰਦੇ ਰਹੇ ਆਪਣੇ ਨਾਲ ਜਿਹੜੇ ਆਪਣੇ ਆਪ ਨੂੰ ਕਿਸਾਨਾਂ ਦੇ ਮਸੀਹੇ, ਪਾਣੀਆਂ ਦੇ ਰਾਖੇ ਕਹਾਉਂਦੇ ਆ। ਪਰ ਤੁਸੀਂ ਮੇਰੀ ਜ਼ਿੰਮੇਵਾਰੀ ਲਾਈ ਹੈ। ਮੈਂ ਖੁਦ ਇੱਕ ਖੇਤੀ ਪਰਿਵਾਰ ਚੋਂ ਆਉਣਾ, ਸਾਡੀ ਆਪਣੀ ਜ਼ਮੀਨ ਡੁੱਬਦੀ ਰਹੀ ਹੈ। ਝੋਨਾ ਸਾਡਾ ਢਾਬ ਵਾਲਾ ਖੇਤ ਕਹਿੰਦੇ ਆ, ਢਾਬ ਦਾ ਮਤਲਬ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ। ਸਾਡੇ ਵੀ ਗਰਦੌਰੀਆਂ ਹੁੰਦੀਆਂ ਰਹੀਆਂ। ਪਟਵਾਰੀ ਆਉਂਦਾ ਸੀ, ਕਿਸੇ ਜਥੇਦਾਰ ਦੇ ਘਰੇ ਬਹਿ ਕੇ ਉੱਥੇ ਮੀਟ ਮੂਟ ਚਾੜ ਲੈਂਦੇ ਸੀ ਚੁੱਲ੍ਹੇ ਤੇ, ਤੇ ਮਹਿਫਲ ਚੱਲ ਪੈਂਦੀ ਸੀ। ਜਿਹਦੇ ਜਿਹਦੇ ਲਿਖਾਈ ਜਾਂਦਾ ਉਹਦੇ ਉਹਦੇ ਉਹ ਲਿਖੀ ਜਾਂਦਾ। ਜਿਨ੍ਹਾਂ ਦਾ ਨੁਕਸਾਨ ਹੋਇਆ ਨਹੀਂ ਸੀ ਉਹਨਾਂ ਨੂੰ ਪੈਸੇ ਮਿਲ ਜਾਂਦੇ ਸੀ, ਜਿਨ੍ਹਾਂ ਜਿਹੜੇ ਅਸਲੀ ਪੀੜਤ ਸੀ ਉਹਨਾਂ ਨੂੰ ਪੈਸੇ ਨਹੀਂ ਮਿਲਦੇ ਸੀ। ਇਹ ਗੱਲ ਦਾ ਮੈਨੂੰ ਪਤਾ ਹੈ ਕਿ ਕਿੰਨਾਂ ਦੇ ਘਰੇ ਪਟਵਾਰੀ ਬਹਿੰਦਾ ਹੁੰਦਾ ਸੀ। ਇਸ ਤਰ੍ਹਾਂ ਗਰਦੌਰੀਆਂ ਹੁੰਦੀਆਂ ਰਹੀਆਂ, ਕਦੇ ਖੇਤ ਨਹੀਂ ਜਾਂਦੇ ਸੀ ਉਹ ਜਰੀਬਾਂ ਲੈ ਕੇ। ਸੋ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਦੋਂ ਫਸਲ ਮਰ ਜਾਂਦੀ ਹੈ, ਚੁੱਲ੍ਹੇ 'ਚ ਘਾਹ ਉੱਗ ਪੈਂਦੀ ਹੈ, ਜੇ ਚੁੱਲ੍ਹਾ ਵੀ ਰੁੜ ਗਿਆ ਹੋਵੇ ਫਿਰ ਕੀ ਕਹੀਏ। 3200 ਸਕੂਲ, ਸਰਕਾਰੀ ਸਕੂਲ ਮਲਬਾ ਬਣ ਗਏ, 8500 ਕਿਲੋਮੀਟਰ ਸੜਕਾਂ ਟੁੱਟ ਗਈਆਂ, 2500 ਦੇ ਕਰੀਬ ਛੋਟੇ ਵੱਡੇ ਪੁਲ ਰੁੜ ਗਏ, 19 ਕਾਲਜ, ਹਸਪਤਾਲ, ਪਸ਼ੂ ਡੰਗਰਾਂ ਦਾ ਤਾਂ ਅੰਦਾਜ਼ਾ ਹੀ ਕੋਈ ਨਹੀਂ, 60 ਤੋਂ ਵੱਧ ਜਾਨਾਂ ਚਲੀਆਂ ਗਈਆਂ, 5 ਲੱਖ ਏਕੜ ਫਸਲ ਪ੍ਰਭਾਵਿਤ ਹੋ ਗਈ ਤੇ ਬਹੁਤੀ ਤਾਂ ਦਰਿਆਵਾਂ 'ਚ ਜ਼ਮੀਨ ਹੀ ਰੁੜ ਗਈ। ਕਿੱਥੋਂ ਲਈਏ ਹੁਣ ਖਾਤੇ ਕੱਢ ਕੇ? ਪਰ ਕੋਈ ਗੱਲ ਨਹੀਂ, ਜਦੋਂ ਡਾਕਟਰ ਉਹ ਹੋਵੇ ਜਿਹੜਾ ਨਬਜ ਦੇਖ ਕੇ ਦੱਸ ਦਿੰਦਾ ਹੋਵੇ ਕਿ ਰੋਗ ਕੀ ਹੈ ਤੇ ਇਲਾਜ ਕੀ ਹੈ, ਫਿਰ ਬਾਹਲਾ ਫਿਕਰ ਨਹੀਂ ਕਰਦੇ। ਸੋ ਅਸੀਂ ਸਾਰੇ ਪਿੰਡਾਂ 'ਚੋਂ ਆਏ ਹੋਏ ਹਾਂ, ਸਾਨੂੰ ਸਾਰਾ ਪਤਾ ਹੈ ਕਿ ਦੁੱਖ ਕਿੱਥੇ ਨੇ ਤੇ ਉਹਨਾਂ ਦਾ ਹੱਲ ਕਿੱਥੇ ਹੈ। ਮਹੀਨੇ ਦੇ ਵਿੱਚ ਵਿੱਚ ਅੱਜ 631 ਲਾਭਪਾਤਰੀ ਜਿਹੜੇ ਕਿਸਾਨ ਨੇ, 631 ਬੈਨੀਫੀਸ਼ੀਅਰੀ ਜਿਹੜੇ ਨੇ, ਉਹਨਾਂ ਨੂੰ ਘਰਾਂ ਦਾ ਤੇ ਫਸਲ ਦਾ ਮੁਆਵਜ਼ਾ ਜਿਹੜਾ ਅੱਜ ਦੇਣ ਆਏ ਆ। ਬਾਕੀ ਜਿਹੜੇ ਨੇ ਪਸ਼ੂਆਂ ਡੰਗਰਾਂ ਦਾ ਉਹ ਅਸੈਸਮੈਂਟ ਹਜੇ ਚੱਲ ਰਹੀ ਹੈ, ਉਹ ਵੀ ਹੋਊਗਾ। ਹੋਰ ਨੁਕਸਾਨ ਜਿਹੜੇ ਆ ਗਏ, ਜਿਵੇਂ ਡੀਸਿਲਟਿੰਗ, ਮਿੱਟੀ ਚੱਕਣ ਵਾਸਤੇ ਪੈਸੇ ਚਾਹੀਦੇ ਆ, ਉਹ ਵੀ ਦੇਵਾਂਗੇ। ਅੱਜ 20,000 ਰੁਪਇਆ ਇੱਕ ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗਿਆ। ਇਹਨਾਂ ਵਾਂਗੂ ਕੋਈ 76 ਰੁਪਈਆਂ ਦਾ, ਕੋਈ 37 ਰੁਪਈਆਂ ਦਾ ਚੈੱਕ ਨਹੀਂ ਲੈ ਕੇ ਆਏ। ਤੁਹਾਡੇ ਚੋਂ ਬਹੁਤ ਸਾਰੇ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਮੋਬਾਈਲਾਂ 'ਚ ਮੈਸੇਜ ਆ ਗਏ ਹੋਣਗੇ ਕਿ ਤੁਹਾਡੇ ਪੈਸੇ ਪੈ ਗਏ ਜੀ। ਬਹੁਤਿਆਂ ਦੇ ਆ ਗਏ ਪੈਸੇ, ਆ ਹੱਥ ਖੜੇ ਕਰ ਰਹੇ ਨੇ। ਪੈਸੇ ਪਾਉਣ ਤੋਂ ਬਾਅਦ ਆਇਆ ਮੈਂ, ਇਹ ਨਹੀਂ ਹੈਗਾ ਕਿ ਹੁਣ ਤੁਸੀਂ ਭਾਲਦੇ ਫਿਰੋ ਕਿੱਥੇ ਜਾਣਾ ਹੈ। ਆ ਡੀਸੀ ਮੈਡਮ ਖੜੇ ਨੇ, ਇੱਕ ਵਾਰੀ ਤਾੜੀਆਂ ਚਾਹੂੰਗਾ। ਇਹਨਾਂ ਨੇ ਆਪਣੇ ਇੰਨਾ ਵਧੀਆ ਕੰਮ ਕੀਤਾ ਕਿ ਸਾਰੇ ਦੇਸ਼ ਦੇ ਵਿੱਚ ਤਾਰੀਫ ਹੋਈ ਹੈ ਇਸ ਗੱਲ ਦੀ ਕਿ ਇੱਕ ਧੀ ਬਣ ਕੇ, ਇੱਕ ਭੈਣ ਬਣ ਕੇ, ਬੇਟੀ ਬਣ ਕੇ ਇਹਨਾਂ ਨੇ ਲੋਕਾਂ ਦੇ ਦੁੱਖ ਸੁੱਖ ਵੰਡਾਏ ਨੇ। ਸਾਡੀ ਸਾਰੀ ਟੀਮ ਪਾਣੀ ਦੇ ਵਿੱਚ ਸੀ, ਪੈਰ ਗਲ ਗਏ। ਬਾਕੀ ਉਹ ਵੀ ਆਏ ਸੀਗੇ, ਉਹ ਤਾਂ ਫੋਟੋ ਫੋਟੋ ਖਿਚਾਉਣ ਆਏ ਸੀ, ਜੋਂਗੇ ਜੁੰਗੇ ਜੇ ਲੈ ਕੇ, ਉਹ ਤਾਂ ਫੋਟੋ ਖਿਚਾ ਕੇ ਮੁੜ ਗਏ। ਉਹਨਾਂ ਦਾ ਕੋਈ ਕੰਮ ਨਹੀਂ ਹੈ ਇੱਥੇ। ਉਹ ਤਾਂ ਕਦੇ ਲੋਕਾਂ ਦੇ, ਆਮ ਲੋਕਾਂ ਦੇ ਦਰਦਾਂ ਤੱਕ ਤਾਂ ਪਹੁੰਚੇ ਹੀ ਨਹੀਂ ਕਦੇ। ਉਹ ਤਾਂ ਆਪਣੇ ਫਾਇਦੇ ਦੇਖਦੇ ਰਹਿੰਦੇ ਆ। ਸੋ ਅੱਜ 5 ਕਰੋੜ 70 ਲੱਖ ਰੁਪਈਆ ਕੱਲੇ ਅਜਨਾਲੇ ਦੇ 52 ਪਿੰਡਾਂ ਦੇ ਸ਼ੁਰੂਆਤ ਕਰਨ ਲੱਗੇ ਆ, ਜਿਹਦੇ ਚੋਂ 3 ਕਰੋੜ 84 ਲੱਖ ਰੁਪਈਆ ਘਰਾਂ ਦਾ ਮੁਆਵਜ਼ਾ ਹੈ ਤੇ 1 ਕਰੋੜ 16 ਲੱਖ ਰੁਪਈਆ ਫਸਲਾਂ ਦਾ, 73.5 ਲੱਖ ਰੁਪਈਆ ਜਾਨਵਰਾਂ ਦਾ।
ਅੱਜ ਸ਼ੁਰੂਆਤ ਹੋਈ ਹੈ, ਇਹ ਨਾ ਸੋਚੋ ਕਿ ਬਸ ਜਿਹੜੇ ਅੱਜ ਹੋ ਗਏ ਉਹੀ ਫਾਈਨਲ ਨੇ। ਹੋਰ ਕੈਂਪ ਲੱਗਣਗੇ, ਦੁਬਾਰਾ ਪਿੰਡ 'ਚ ਦੁਬਾਰਾ ਆਵਾਂਗੇ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਜੇ ਕੋਈ ਰਹਿ ਗਿਆ, ਕੋਈ ਉਸ ਦਿਨ ਜਿਸ ਦਿਨ ਪਿੰਡ ਦੇ ਵਿੱਚ ਆਏ ਸੀ ਲਿਖਣ ਪੜਤ ਕਰਨ, ਉਸ ਦਿਨ ਨਹੀਂ ਸੀ, ਉਹ ਇੱਧਰ ਉੱਧਰ ਸੀ, ਤਾਂ ਦੁਬਾਰਾ ਤੁਹਾਡੇ ਪਿੰਡ ਆਵਾਂ। ਪੰਜਾਬ ਜੰਮਿਆਂ ਨੂੰ ਨਿੱਤ ਮਹਿਮਾ। ਪੰਜਾਬ ਦੀ ਜਿਹੜੀ ਜ਼ਿੰਦਗੀ ਪਟੜੀ ਤੋਂ ਉਤਰ ਰਹੀ ਆ, ਰਾਵੀ ਬਿਆਸ ਦੇ ਕਿਨਾਰੇ ਵਾਲੀ, ਉਹਨੂੰ ਪਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਫਰਜ਼ ਵੀ ਹੈ। ਕੋਈ ਅਹਿਸਾਨ ਨਹੀਂ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਹਾਂ। ਇਹ ਯੱਗ ਹੈ। ਬਹੁਤ ਦੁਨੀਆ ਦੇ ਲੋਕ ਪੰਜਾਬੀ ਬੈਠੇ ਆ ਪੂਰੀ ਦੁਨੀਆ 'ਚ। ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਉਹਨਾਂ ਨੇ ਸਖਤ ਮਿਹਨਤਾਂ ਕੀਤੀਆਂ ਨੇ ਤੇ ਉਹ ਆਪਣੇ ਵਤਨਾਂ ਦੀ, ਆਪਣੇ ਪੇਕਿਆਂ ਦੀ ਖੈਰ ਮੰਗਦੇ ਨੇ। ਕੱਲ ਮੈਂ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਲੋਕਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਜੀ ਬਹੁਤ ਸਾਰੇ ਮਾਝੇ ਤੋਂ ਵੀ ਨੇ ਤੇ ਇਹਨੇ ਇਸ ਇਲਾਕੇ ਦੇ ਵੀ ਨੇ, ਆਸਟ੍ਰੇਲੀਆ ਨਿਊਜ਼ੀਲੈਂਡ ਰਹਿੰਦੇ ਨੇ। ਉਹਨਾਂ ਨੇ ਕਿਹਾ ਜੀ ਸਾਨੂੰ ਹੁਕਮ ਲਾ ਦਿਓ ਬਸ, ਕਰਨਾ ਕੀ ਹੈ? ਮੈਂ ਕਿਹਾ ਜੀ ਪੈਸੇ ਤੁਹਾਡੇ 1 ਰੁਪਿਆ ਭੇਜੋਗੇ, 1.25 ਰੁਪਿਆ ਕਰਕੇ ਅਸੀਂ ਗਾਹਾਂ ਭੇਜਾਂਗੇ। ਇਹਨਾਂ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਆ ਪੁੰਨ ਦੇ ਪੈਸਿਆਂ ਚੋਂ, ਯੱਗ ਦੇ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਉਹਦਾ ਖੂਨ ਹੀ ਸਫੈਦ ਹੋਊਗਾ ਜਾਂ ਉਹਦਾ ਦਿਲ ਹੀ ਪੱਥਰ ਹੋਊਗਾ, ਕਿਉਂਕਿ ਇਹ ਪੁੰਨ ਦਾ ਯੱਗ ਦਾ ਕੰਮ ਹੈ। ਜੇ ਕੋਈ ਅਫਸਰ ਜਾਂ ਕੋਈ ਰਾਜਨੀਤਿਕ ਬੰਦਾ ਘਪਲਾ ਕਰੂਗਾ ਤਾਂ ਸਖਤ ਸਜ਼ਾ ਵੀ ਮਿਲੂਗੀ ਫਿਰ, ਜੇ ਕਿਸੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਈ ਵਾਰੀ ਪੱਥਰ ਦਿਲ ਹੋਏ ਨੇ ਤਾਂ ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ, ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ, ਇਹਨਾਂ ਨੂੰ ਕੋਈ ਦਰਦ ਨਹੀਂ। ਸੋ ਇਹਦੀ ਖੁਦ ਮੋਨੀਟਰਿੰਗ ਮੈਂ ਖੁਦ ਕਰ ਰਿਹਾ। ਇੱਕ ਇੱਕ ਰੁਪਈਏ ਦਾ ਹਿਸਾਬ ਵੀ ਦੇਵਾਂਗੇ, ਜਿਹਨੇ ਦਸਵੰਧ ਕੱਢਿਆ ਤੇ 1 ਰੁਪਈਏ ਤੋਂ 1.25 ਰੁਪਈਆ ਬਣਾ ਕੇ ਤੁਹਾਡੇ ਕੋਲੇ ਪਹੁੰਚੂਗਾ। ਬਹੁਤ ਸਾਰੇ NGOs ਮੇਰੇ ਨਾਲ ਸੰਪਰਕ 'ਚ ਨੇ। ਮੈਂ ਕਿਹਾ ਵੀ ਸਿੱਧੇ ਲਾ ਦਿਓ ਤੁਸੀਂ ਪੈਸੇ, ਸਿੱਧੇ ਵੀ ਲਾਉਣ ਨੂੰ ਤਿਆਰ ਹੈ। ਅਸੀਂ ਤੁਹਾਨੂੰ ਦੱਸ ਦਾਂਗੇ ਕਿੱਥੇ ਕੰਬਲ ਚਾਹੀਦੇ ਆ, ਕਿੱਥੇ ਮੱਛਰਦਾਨੀਆਂ ਚਾਹੀਦੀਆਂ ਨੇ, ਕਿਤਾਬਾਂ। ਤੁਸੀਂ ਯਕੀਨ ਕਰਿਓ ਕਿ ਬੱਚਿਆਂ ਦੀਆਂ ਸਿਲੇਬਸ ਵਾਲੀਆਂ ਕਿਤਾਬਾਂ ਹੀ ਰੁੜ ਗਈਆਂ। ਕਿਵੇਂ ਪੇਪਰ ਦੇਣਗੇ ਉਹ? ਕੰਪੀਟੀਸ਼ਨ ਦੇ ਪੇਪਰ ਕਿਵੇਂ ਦੇਣਗੇ ਉਹ, ਜਦੋਂ ਘਰ ਹੀ ਰੁੜ ਗਿਆ, ਵਿੱਚ ਕਿਤਾਬਾਂ ਰੁੜ ਗਈਆਂ? ਸੋ ਅਸੀਂ ਐਜੂਕੇਸ਼ਨ ਮਿਨਿਸਟਰ ਨਾਲ, ਐਜੂਕੇਸ਼ਨ ਮਹਿਕਮੇ ਨਾਲ ਸੰਪਰਕ ਕੀਤਾ। ਉਹਨਾਂ ਦਾ ਭਾਵੇਂ ਸਮੈਸਟਰ ਸਾਨੂੰ ਪੇਪਰ ਉਹਨਾਂ ਦੇ ਲੇਟ ਕਰਨੇ ਪੈਣ, ਦੁਬਾਰਾ ਕੋਈ ਹੋਰ ਕੁਐਸਚਨ ਪੇਪਰ ਛਪਾ ਲਾਂਗੇ, ਪਰ ਉਹਨਾਂ ਨੂੰ ਵੀ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਉਹ ਜਿਸ ਵੇਲੇ ਪੜ੍ਹਾਈ ਦਾ ਟਾਈਮ ਸੀ, ਉਹ ਤਾਂ ਟੈਂਟਾਂ 'ਚ ਬੈਠੇ ਸੀ, ਉਦੋਂ ਕਿੱਥੇ ਕਿਹੜੀਆਂ ਪੜ੍ਹਾਈਆਂ, ਉਦੋਂ ਕਿਹੜਾ ਮਾਹੌਲ ਮਿਲਦਾ? ਫਸਟ ਸੈਕੰਡ ਉਹਨਾਂ ਨੇ ਵੀ ਆਉਣਾ, ਸੋ ਉਹਨਾਂ ਨੂੰ ਪ੍ਰੋਪਰ ਮੌਕਾ ਮਿਲੂਗਾ ਪੜ੍ਹਾਈ ਦਾ। ਉਹਨਾਂ ਦੀਆਂ ਕਿਤਾਬਾਂ ਵੀ ਉਹਨਾਂ ਨੂੰ ਮੁਹੱਈਆ ਕਰਾਵਾਂਗੇ ਜਿੰਨੇ ਮਰਜ਼ੀ ਬਜਟ ਦੇ ਵਿੱਚ ਆਉਂਦਾ ਹੋਵੇ। ਅਸੀਂ ਇਸ ਕੰਮ ਵਾਸਤੇ ਕੋਈ ਕੰਜੂਸੀ ਨਹੀਂ ਕਰਨੀ। ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਾਰੀ ਬੈਲਟ ਦਾ ਬਹੁਤ ਨੁਕਸਾਨ ਹੋਇਆ। ਪਹਿਲਾ ਪੜਾਅ ਤਾਂ ਆਪਾਂ ਪਾਰ ਕਰ ਲਿਆ ਰਾਹਤ ਤੇ ਬਚਾਓ ਵਾਲਾ, ਹੁਣ ਮੁੜ ਵਸੇਬੇ ਵਾਲਾ, ਪੁਨਰਵਾਸ ਵਾਲਾ ਪੜਾਅ ਸ਼ੁਰੂ ਹੋ ਗਿਆ। ਹੁਣ ਸਰਕਾਰਾਂ ਨੂੰ ਮੂਹਰੇ ਲੱਗਣਾ, ਹੁਣ ਸਰਕਾਰਾਂ ਨੇ ਅੱਗੇ ਲੱਗ ਕੇ ਕੰਮ ਕਰਨੇ ਨੇ। ਉਹਦੇ ਲਈ ਪਹਿਲਾਂ ਧੰਨਵਾਦ ਜਿਨ੍ਹਾਂ ਨੇ ਪਹਿਲਾ ਪੜਾਅ ਪੂਰਾ ਕਰਨ 'ਚ ਸਾਡਾ ਬਹੁਤ ਸਾਰਾ ਸਹਿਯੋਗ ਦਿੱਤਾ ਹੈ।